ਇੱਕ ਹੀ ਘਰ ਵਿੱਚ ਦੋ ਭਰਾ ਰਹਿੰਦੇ ਸਨ, ਅੰਸ਼ ਤੇ ਰਿਸ਼ੀ। ਦੋਵੇਂ ਬਚਪਨ ਤੋਂ ਇੱਕ ਦੂਜੇ ਦੀ ਜਾਨ ਸਨ, ਪਰ ਵੱਡੇ ਹੋਣ ਨਾਲ ਉਹਨਾਂ ਵਿੱਚ ਛੋਟੀਆਂ-ਛੋਟੀਆਂ ਗੱਲਾਂ 'ਤੇ ਝਗੜੇ ਹੋਣ ਲੱਗ ਪਏ। ਕਦੇ ਮੋਬਾਈਲ ਨੂੰ ਲੈ ਕੇ, ਕਦੇ ਕੱਪੜਿਆਂ ਨੂੰ ਲੈ ਕੇ ਤੇ ਕਦੇ ਕਿਸੇ ਗੱਲ ਨੂੰ ਗਲਤ ਸਮਝ ਕੇ ਦੋਵੇਂ ਲੜ ਪੈਂਦੇ। ਇੱਕ ਦਿਨ ਝਗੜਾ ਇੰਨਾ ਵੱਧ ਗਿਆ ਕਿ ਅੰਸ਼ ਚਿੱਲਾਇਆ। ਤੂੰ ਆਪਣੀ ਦੁਨੀਆ 'ਚ ਰਹਿ, ਮੈਂ ਆਪਣੀ 'ਚ।
ਠੀਕ ਹੈ, ਅੱਜ ਤੋਂ ਭਰਾ ਭਰਾ ਕੋਈ ਨਹੀਂ।
ਉਹ ਦਿਨ ਘਰ ਵਿੱਚ ਪਹਿਲੀ ਵਾਰ ਦੋ ਕਮਰੇ ਅਲੱਗ ਹੋ ਗਏ। ਦਰਵਾਜ਼ੇ ਬੰਦ ਹੋ ਗਏ। ਚਾਰ ਦੀਵਾਰਾਂ ਤਾਂ ਸਨ, ਪਰ ਘਰ ਦੋ ਹਿੱਸਿਆਂ ਵਿੱਚ ਵੰਡ ਗਿਆ ਸੀ। ਮਾਂ ਰਸੋਈ ਵਿੱਚ ਬੈਠੀ ਚੁੱਪਚਾਪ ਰੋਈ ਜਾਂਦੀ ਸੀ। ਪਿਤਾ ਦੀਆਂ ਅੱਖਾਂ 'ਚ ਨਮੀ ਸੀ। ਉਹਨਾਂ ਦਾ ਘਰ ਟੁੱਟ ਰਿਹਾ ਸੀ, ਹਾਲਾਂਕਿ ਕੰਧਾਂ ਹਜੇ ਵੀ ਖੜ੍ਹੀਆਂ ਸਨ। ਕੁਝ ਦਿਨ ਬੀਤ ਗਏ। ਇੱਕ ਸ਼ਾਮ ਅੰਸ਼ ਦੀ ਅਚਾਨਕ ਤਬੀਅਤ ਵਿਗੜ ਗਈ। ਬੁਖਾਰ ਤੇ ਚੱਕਰ, ਉਹ ਦਰਵਾਜ਼ੇ ਦੇ ਕੋਲ ਡਿੱਗ ਪਿਆ। ਮਾਂ-ਪਿਓ ਪਿੰਡ ਗਏ ਹੋਏ ਸਨ। ਉਸ ਦੇ ਕੋਲ ਪੀਣ ਲਈ ਪਾਣੀ ਤੱਕ ਨਹੀਂ ਸੀ। ਇਸੇ ਵੇਲੇ ਅੰਸ਼ ਦਾ ਦਰਵਾਜ਼ਾ ਹੌਲੀ-ਹੌਲੀ ਖੁੱਲ੍ਹਿਆ ਤੇ ਅੱਗੇ ਰਿਸ਼ੀ ਖੜ੍ਹਾ ਸੀ। ਉਹ ਘਬਰਾ ਕੇ ਬੋਲਿਆ। ਭਰਾ, ਤੂੰ ਠੀਕ ਤਾਂ ਹੈ?
ਮੈਂ ਠੀਕ ਆ, ਤੂੰ ਜਾ।
ਲੱਗਿਆ ਸਾਡੇ ਵਿੱਚ ਲੜਾਈ ਚੱਲ ਰਹੀ ਹੈ। ਤੂੰ ਆਏਂਗਾ ਨਹੀਂ। ਪਾਗਲ, ਲੜਾਈ ਪਿਆਰ ਘੱਟ ਨਹੀਂ ਕਰਦੀ। ਜਦ ਵੀ ਤੈਨੂੰ ਲੋੜ ਹੋਵੇਗੀ, ਮੈਂ ਆ ਜਾਵਾਂਗਾ। ਜਦ ਮਾਂ-ਪਿਓ ਵਾਪਸ ਆਉਂਦੇ ਤੇ ਦੋਵਾਂ ਭਰਾਵਾਂ ਨੂੰ ਇਕੱਠੇ ਬੈਠੇ ਦੇਖਦੇ, ਉਹਨਾਂ ਦੀਆਂ ਅੱਖਾਂ ਵਿੱਚ ਸਾਲਾਂ ਬਾਅਦ ਸਕੂਨ ਵਾਪਸ ਆ ਜਾਂਦਾ ਹੈ। ਉਸ ਦਿਨ ਤੋਂ ਘਰ ਦੀਆਂ ਕੰਧਾਂ ਤਾਂ ਉਹੀ ਸੀ, ਪਰ ਦਰਵਾਜ਼ੇ ਖੁੱਲ੍ਹ ਗਏ ਅਤੇ ਦਿਲ ਵੀ।